ਇਨਫੋਰਮੇਸ਼ਨ ਚੈਨਲ ਵਿੱਚ ਆਪ ਦਾ ਹਾਰਦਿਕ ਸਵਾਗਤ ਹੈ ਜੀ। ਜਨਮ ਸਰਟੀਫਿਕੇਟ ਵਿੱਚ ਬੱਚੇ ਦਾ ਨਾਮ ਦਰਜ ਕਰਨ ਸੰਬੰਧੀ ਆਪਾਂ ਪਹਿਲੇ ਵੀ ਗੱਲਬਾਤ ਕੀਤੀ ਹੈ। ਇਹ ਗੱਲ ਸੀ ਕਿ ਬੱਚੇ ਦਾ ਜਦੋਂ ਵੀ ਕਿਸੇ ਹਸਪੀਟਲ 'ਚ ਜਨਮ ਹੁੰਦਾ ਤਾਂ ਉਸ ਸਮੇਂ ਬੱਚੇ ਦਾ ਨਾਮ ਦਰਜ ਕਰਵਾਉਣ ਸੰਬੰਧੀ ਮਾਂ ਪਿਓ ਤੇ ਜ਼ੋਰ ਦਿੱਤਾ ਜਾਂਦਾ ਹੈ। ਉਸ ਸਮੇਂ ਤੁਸੀਂ ਜਲਦਬਾਜ਼ੀ 'ਚ ਬੱਚੇ ਦਾ ਨਾਮ ਦਰਜ ਕਰਵਾ ਦਿੰਦੇ ਆ ਤੇ 2 ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਬੱਚੇ ਦਾ ਤੁਸੀਂ ਨਾਮ, ਜਿਵੇਂ ਹਿੰਦੂ ਪਰਿਵਾਰ, ਸਿੱਖ ਪਰਿਵਾਰ ਵੀ ਨਾਂ ਕਢਾਉਂਦੇ ਆ ਤੇ ਉਹ ਦਰਜ ਕਰਵਾਉਣ ਬਾਰੇ ਫਿਰ ਉਹ ਸੋਚਦੇ ਆ। ਤੇ ਜਿਹੜਾ ਐਕਟ ਆ, ਜਨਮ ਮੌਤ ਦਾ ਜਿਹੜਾ ਐਕਟ ਆ, ਵੀ ਬੱਚੇ ਦਾ ਨਾਮ ਸਿਰਫ ਇੱਕ ਵਾਰ ਦਰਜ ਹੁੰਦਾ ਹੈ, ਵਾਰ-ਵਾਰ ਦਰਜ ਨਹੀਂ ਹੁੰਦਾ ਜੀ। ਜਾਂ ਤੁਸੀਂ ਪਹਿਲਾਂ ਉੱਥੇ ਜਲਦਬਾਜ਼ੀ 'ਚ ਨਾਂ ਲਿਖਾਉਂਦੇ ਆ, ਕੱਲ੍ਹ ਤੁਸੀਂ ਚੇਂਜ ਕਰਾਉਣ ਬਾਰੇ ਸੋਚਦੇ ਆ, ਚੇਂਜ ਨਹੀਂ ਹੁੰਦਾ। ਇਸ ਕਰਕੇ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉੱਥੇ ਨਾਮ ਨਾ ਦਰਜ ਕਰਵਾਓ ਤੇ ਬੱਚੇ ਦਾ ਨਾਮ ਬਾਅਦ ਵਿੱਚ ਤੁਸੀਂ ਕਢਵਾ ਕੇ ਜਦੋਂ ਮਰਜ਼ੀ ਦਰਜ।